ਹਾਂਜੀ, ਕੀ ਹਾਲ ਆ ਸੱਜਣੋ? PB60 Wale page ਤੇ ਸਵਾਗਤ ਹੈ ਤੁਹਾਡਾ। ਪੱਲੀ ਦੇਣ ਆਏ ਸੀ ਤੂੜੀ ਤੇ। ਤੇ ਇੱਧਰ ਜਿਹੜੀ ਕਾਲੀ ਘਟਾ, ਕਾਲੀ ਘਟਾ ਚੜ੍ਹਦੀ ਆ ਰਹੀ ਹੈ ਉੱਤੇ ਆਪਣੀ, ਉਹ ਤੋਂ ਡਰ ਲੱਗਦਾ ਤੇ ਤਾਂ ਕਰਕੇ ਪੱਲੀ ਦੇਣ ਦੀ ਕੋਸ਼ਿਸ਼ ਕਰਦਾ, ਥੱਲੇ ਲਹਿ ਗਈ ਸੀ ਆਪਣੀ ਤੂੜੀ ਤੇ ਅੱਧ ਵਿਚਾਲਾ ਜਿਹਾ ਕਰਕੇ ਰੱਖ ਗਏ। ਕਹਿੰਦੇ ਨੇ ਵਪਾਰੀ ਕਿਸੇ ਦੇ ਮਿੱਤ ਨਹੀਂ ਹੁੰਦੇ। ਪਹਿਲਾਂ 10-20 ਹਜ਼ਾਰ ਰੁਪਏ ਰੱਖ ਲਏ ਸਾਈ, ਫੇਰ ਲੋਟ ਆਉਂਦਾ ਕੰਮ। ਵਾਢਾ ਲਾ ਕੇ ਰੱਖ ਗਏ ਪਤੰਦਰ, ਤੇ ਹੁਣ ਇਹ ਭਿੱਜੂਗੀ ਤੇ ਹੋਰ ਕੀ ਹੋਊਗੀ, ਭਿੱਜੂਗੀ ਤਾਂ। ਇੱਧਰੋਂ ਬੱਦਲ ਬਣਿਆ ਹੁੰਦਾ ਤੇ ਖਰਾਬ ਹੋਊਗੀ ਐਵੇਂ ਤੂੜੀ। ਕਰਦੇ ਆ ਪ੍ਰਬੰਧ ਕੁਛ, ਦਿੰਨੇ ਇਹਦੇ ਉੱਤੇ ਲਿਆ ਕੇ। ਲਓ ਜੀ, ਬੱਦਲ ਪੂਰਾ ਬਣ ਗਿਆ ਭਰਾਊ। ਇੱਧਰ ਕਾਲੇ ਘਰਾਂ ਘੋਰ ਬੱਦਲ ਸਪੀਡ ਦੇ ਨਾਲ ਅੱਗੇ ਵੱਧਦੇ ਪੱਛਮ ਵੱਲ। ਪੂਰੇ ਦੀ ਹਵਾ ਚੱਲੀ ਜਾਂਦੀ ਹੈ। ਕਿਸੇ ਵਕਤ ਪੈ ਸਕਦਾ ਪੂਰਾ ਜ਼ੋਰ ਛੜਾਕੇ ਨਾਲ ਮੀਂਹ, ਕਿਸੇ ਵਕਤ ਆ ਸਕਦਾ। ਤੇ ਹਵਾ ਵੀ ਚੱਲੀ ਜਾਂਦੀ ਨਾਲ ਪੂਰੇ ਦੀ। ਕਿੱਥੇ ਕਿੱਥੇ ਹੈਗਾ ਮੀਂਹ, ਕਮੈਂਟਾਂ ਤੇ ਲਵਾਇਓ ਹਾਜ਼ਰੀ। ਤੇ ਇੱਧਰੋਂ ਬਠਿੰਡੇ ਵਾਲੀ ਸਾਈਡ ਤੋਂ ਆ ਰਿਹਾ ਟੇਢੇ ਲੋਟ ਬੱਦਲ, ਇੱਧਰੋਂ ਰਾਮਾ ਤਲਵੰਡੀ ਕੰਨੀਓਂ ਤੇ ਮੁਕਤਸਰ ਕੰਨੀ ਨੂੰ ਜਾ ਰਿਹਾ, ਮਲੋਟ ਕੰਨੀ ਨੂੰ। ਗੱਜਦਾ ਵੀ ਹੈ ਪੂਰਾ, ਭੂਰ ਜਿਹੀ ਡਿੱਗਣ ਲੱਗ ਗਈ। ਹਾਂਜੀ, ਦੇਖ ਸਕਦੇ ਜਿੱਦਾਂ ਕਿੱਦਾਂ ਤੁਸੀਂ ਘਣਾ ਘੋਰ ਬੱਦਲ ਛਾਏ ਹੋਏ, ਨਾਲੇ ਪੂਰੇ ਦੀ ਹਵਾ ਚੱਲੀ ਜਾਂਦੀ, ਨਾਲੇ ਪੂਰੇ ਬੱਦਲ ਸਪੀਡ ਨਾਲ ਪੂਰਬ ਤੋਂ ਪੱਛਮ ਵੱਲ ਜਾ ਰਹੇ ਆ। ਤੇ ਜਿੰਮੀ ਤੇ ਟੌਮੀ ਵੀ ਬੈਠੇ ਨਜ਼ਾਰੇ ਲੈ ਰਹੇ ਆ ਮੌਸਮ ਦੇ ਬਾਹਰ। ਰੋਟੀ ਝਾਕ ਕਰੀ ਬੈਠੇ ਸੀ, ਰੋਟੀ ਟਾਈਮ ਹੋਇਆ ਪਿਆ ਸੀ ਤੇ ਵੇਖ ਰਹੇ ਸੀ ਕਿ ਰੋਟੀ ਪਾਉਣਗੇ ਕਿ ਨਹੀਂ ਪੂਰੇ। ਲਓ ਵੀ, ਨੂਰ ਨੂੰ ਛੱਡ ਕੇ ਟਿਊਸ਼ਨ ਤੇ, ਤੇ ਬਾਬਾ ਗੰਗਾ ਰਾਮ ਜੀ ਦੇ ਡੇਰੇ ਪਹੁੰਚ ਚੁੱਕੇ ਆ। ਮਾਸੀ ਆਪਣੀ ਚਾਚੀ ਆਈ ਸੀ ਪ੍ਰਸ਼ਾਦ ਵੰਡਣ ਲਈ, ਮੰਗਲਵਾਰ ਨੂੰ ਵੰਡਦੇ ਆ। ਹਾਂਜੀ, ਬਾਬੇ ਗੰਗਾ ਰਾਮ ਜੀ ਦੇ ਡੇਰਾ ਸਾਹਮਣੇ ਤੁਹਾਨੂੰ ਦਿਖਾਈ ਦਿੰਦਾ ਹੋਊ, ਜਿੱਥੇ ਆਪਣਾ ਬਾਬਾ ਜੀ ਦਾ ਲੱਗਿਆ ਹੋਇਆ ਬੁੱਤ, ਸਮਾਧੀ। ਤੇ ਇੱਧਰ ਦੂਜਾ ਧੂਣੇ ਵਾਲੀ ਸਾਈਡ ਆ ਆਪਣੀ ਸਾਹਮਣੇ। ਤੇ ਮੰਗਲਵਾਰ ਦੇ ਕਰਕੇ ਲੱਗੀਆਂ ਹੋਈਆਂ ਰੇਹੜੀਆਂ, ਪ੍ਰਸ਼ਾਦ ਵਗੈਰਾ ਵੰਡਦੇ ਆ ਮੰਗਲਵਾਰ ਨੂੰ ਜ਼ਿਆਦਾ। ਤੇ ਅੱਜ ਮੀਂਹ ਕਰਕੇ ਜ਼ਿਆਦਾ ਭੀੜ ਨਹੀਂ ਗੀ। ਤੇ ਅੱਜ ਇੱਥੇ ਡਾਕਟਰਨੀ ਆਪਣੀ ਮੈਡਮ ਸਿਮਰਜੀਤ ਕੌਰ, ਡਾਕਟਰਨੀ ਲੇਡੀ ਆ, BHMS ਕੀਤੀ ਆ ਹੋਮਿਓਪੈਥਿਕ ਦੀ, ਜਿਹੜੀ ਆਪਣੀ ਪੰਜਾਬੀ ਯੂਨੀਵਰਸਿਟੀ, ਚੰਡੀਗੜ੍ਹ ਯੂਨੀਵਰਸਿਟੀ ਤੋਂ ਦੇ ਵਿੱਚ ਆਪਣਾ ਸੇਵਾਵਾਂ ਦੇ ਰਹੀ ਹੈ। ਤੇ ਇਹ ਵੀ ਆਪਣੇ ਉੱਥੇ ਆਉਂਦੇ ਨੇ ਗੰਗਾ ਰਾਮ ਡੇਰੇ ਦੇ ਵਿੱਚ। ਆਪਣੇ 30 ਰੁਪਏ ਸਾਰੀ ਪਰਚੀ ਫੀਸ ਆ। ਕੋਈ ਵੀ ਦਿਖਾਉਣਾ ਚਾਹੁੰਦਾ ਤਾਂ ਉਹਨਾਂ ਨੂੰ ਦਿਖਾ ਸਕਦਾ, ਹਰੇਕ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਕਰਦੇ ਆ। ਇੱਧਰਲੀ ਸਾਈਡ, ਇੱਧਰ ਆਪਾਂ ਹੁਣ ਖੜ੍ਹੇ ਹਾਂ ਧੂਣੇ ਵਾਲੀ ਸਾਈਡ।